ਜੋ ਮਾਣਕ ਸਾਹਿਬ ਜਿੱਥੇ ਵੀ ਗਾਉਂਦੇ ਸੀਗੇ, ਉਹਨੂੰ ਐਂ ਤਾਂ ਹੈ ਨਹੀਂ ਸੀ ਮੇਰਾ ਗਲਾ ਨਹੀਂ ਲੱਗਣਾ। ਉਹਨੂੰ ਕਹਿਣਾ ਕਿਸੇ ਨੇ, ਮਾਣਕ ਸਾਹਿਬ ਕਿਹੜਾ ਸੁਰ ਰੱਖ ਲਾ, ਉਹ ਜਿਹੜਾ ਮਰਜ਼ੀ ਰੱਖ ਲਾ। ਮਾਣਕ ਸਾਹਿਬ ਨੇ ਚੌਥੇ ਤੇ ਗਾ ਕੇ ਹਰਮੋਨੀਅਮ ਦੇ ਸੁਰਾਂ ਨੂੰ ਪਾਰ ਕੀਤਾ ਪਿਆ।
ਅੱਛਾ ਜੀ।
ਕਦੇ ਧਿਆਨ ਨਾਲ ਦੇਖ, ਕਈ ਗਾਣੇ ਮਾਣਕ ਸਾਹਿਬ ਗਾਉਂਦੇ ਸੀ ਨਾ, ਜਦੋਂ ਅੰਤਰੇ ਨੂੰ ਚੱਕਦੇ ਸੀ, ਹਰਮੋਨੀਅਮ ਦੇ ਸੁਰਾਂ ਮੁੱਕ ਜਾਂਦੀਆਂ।
ਸੁਰਾਂ ਮੁੱਕ ਜਾਂਦੀਆਂ ਸੀ।
ਕੋਈ ਮੰਨੇ ਨਾ ਮੰਨੇ ਇਸ ਗੱਲ ਨੂੰ, ਮੈਂ ਇਸ ਗੱਲ ਨੂੰ ਮੰਨਦਾ, ਮਿਊਜ਼ਿਕ ਬਾਰੇ ਮੈਨੂੰ ਨੌਲੇਜ ਹੈਗੀ ਹੈ। ਢੋਲਕ ਮੈਨੂੰ ਵਜਾਉਣੀ ਨਹੀਂ ਆਉਂਦੀ, ਪਰ ਮੇਰੇ ਅੰਦਰ ਵੱਜਦੀ ਰਹਿੰਦੀ ਹੈ ਜਦੋਂ ਮੈਂ ਲਿਖਦਾ ਜਾਂ ਗਾਉਣਾ। ਬਾਜਾ ਮੈਨੂੰ ਜਮਾਂ ਨਹੀਂ ਆਉਂਦਾ, ਪਰ ਜਦੋਂ ਮੈਂ ਕੰਪੋਜ਼ਰ ਬਣਦੀ, ਆਪੇ ਉਂਗਲਾਂ ਅੰਦਰੋਂ ਚੱਲਦੀਆਂ ਮੇਰੀਆਂ, ਇੱਧਰੋਂ ਆਹ ਚੱਲਦੀ, ਅੰਦਰੋਂ ਉਹ ਚੱਲਦਾ ਬਾਜਾ। ਤੇ ਮੈਨੂੰ ਤਾਂ ਬਾਜਾ ਨਾਲ ਰੱਖਣ ਦੀ ਲੋੜ ਹੀ ਨਹੀਂ।
ਕਿਆ ਬਾਤ।
ਤੇ ਇੱਕ ਚੀਚੀ ਦੀ ਗੱਲ ਸਾ ਕੀ ਹੁੰਦੀ ਜਿਹੜੀ ਆਪਾਂ ਗੱਲ ਕਰਦੇ ਆ, ਜਦੋਂ ਬੰਦੇ ਮੂਹਰੇ ਵਰਲਡ ਇੱਕ ਜਿਹਾ ਹੋਵੇ ਹੋਵੇ ਅੱਖੋਂ ਮੂਹਰੇ ਦੀਂਦਾ ਰਹਿੰਦਾ ਹੈ ਰੜਕਦਾ ਓਏ ਛੱਡੀਏ ਨਾ ਵੈਰੀ ਨੂੰ।
ਹਾਂ,
ਆਵਾਜ਼ ਵੀ ਹੈਗੀ ਹੈ, ਅੰਦਾਜ਼ ਵੀ ਉਹਦੇ ਕੋਲ ਹੈਗਾ ਤੇ ਗਲਾ ਵੀ ਉਹਦੇ ਕੋਲ ਹੈਗਾ। ਉਹ ਕਚੀਚੀ ਬੰਦਾ ਤਾਂ ਵੜਦਾ।
ਤਾਂ ਵਾ।
ਹੂੰ। ਅੱਛਾ, ਇੱਕ ਮਾਈਕ ਦੀ ਗੱਲ ਵੀ ਚੱਲਦੀ ਆ ਵੀ ਮਾ- ਮਾ- ਕੋਈ ਸ਼ਾਇਦ ਮਾਈਕ ਟੈਸਟਿੰਗ ਲਈ ਮਾਈਕ ਮਾਣਕ ਸਾਹਿਬ ਕੋਲ ਲੈ ਕੇ ਆਇਆ ਸੀ।
ਮਾਣਕ ਸਾਹਿਬ ਹਿਸਾਬ ਕਿਤਾਬ ਕੀ ਸੀ, ਮੈਂ ਦੱਸਦਾ। ਮਾਣਕ ਸਾਹਿਬ ਦੀ ਆਵਾਜ਼ ਨਾ ਠੱਕ ਠੱਕ ਬਹੁਤ ਸੀ।
ਜੀ।
ਤੁਸੀਂ ਆਮ ਦੇਖਿਆ ਹੋਣਾ, ਜਦੋਂ ਮਾਣਕ ਸਾਹਿਬ ਗਾਉਂਦੇ ਸੀ, ਜਦੋਂ ਲੈ ਕੇ ਕਲਗੀਧਰ ਤੋਂ ਥੱਪੜਾ, ਮੈਨੂੰ ਕੋਈ ਕਲਾਕਾਰ ਇੱਕ ਵੀ ਦਿਖਾ ਦਿਓ ਜਿਹੜਾ ਮਾਈਕ ਤੋਂ ਪਛਾਣ ਹਟ ਕੇ ਗਾਉਂਦਾ ਹੋਵੇ।
ਨਾ ਜਮਾਂ।
ਅੱਜ ਕੱਲ੍ਹ ਤਾਂ ਜਮਾਂ ਮੂੰਹ ਨਾਲ ਲਾਉਂਦੇ ਆ,
ਨਾਲ
ਜਮਾਂ ਨਾਲ।
ਜਮਾਂ ਮੂੰਹ ਦੇ ਨਾਲ।
ਬਿਲਕੁਲ।
ਸਾਨੂੰ ਵੀ ਔੜ ਲੱਗਦਾ। ਜਦੋਂ ਦੂਜੇ ਨੂੰ ਫੜਾਉਂਦੇ ਆ ਨਾ, ਉਹ ਐ ਲੱਗੂ ਜਿਵੇਂ ਪਾਣੀ 'ਚ ਡਬੋਇਆ ਹੁੰਦਾ, ਗਾ ਗਾ ਗਿੱਲਾ ਕੀਤਾ ਪਿਆ ਹੁੰਦਾ ਹਰੇਕ।
ਹਾਂ,
ਐਦਾਂ ਕੋਈ ਮਾਣਕ ਸਾਹਿਬ ਹੈ ਜਿਹੜੇ ਕਿ ਛੇ ਫੁੱਟ ਤੱਕ ਵੀ ਪਛਾਣ ਮੈਂ ਦੇਖਿਆ ਮਾਣਕ ਸਾਹਿਬ ਹਟ ਕੇ ਗਾਉਂਦੇ।
ਕੀ ਬਾਤ ਹੈ।
ਮਾਈਕ।
ਇੱਕ ਵਾਰੀ ਕੋਈ ਬੰਦਾ ਆਇਆ ਉਹਨਾਂ ਕੋਲੇ, ਕਿਸੇ ਪ੍ਰੋਗਰਾਮ ਸੀਗੇ ਅਸੀਂ ਆਪਣੇ ਨਾਲ ਹੀ। ਉਸ ਟਾਈਮ ਕੀ ਹੁੰਦਾ ਸੀ, ਦੋ ਰੁਪਏ ਦੇ ਕੇ ਉਹ ਬੰਦਾ ਕਹਿੰਦਾ, ਮਾਣਕ ਸਾਹਿਬ ਮੇਰੀ ਮਸ਼ਹੂਰੀ ਕਰ ਦਿਓ ਗਾਣੇ।
ਦੋ ਰੁਪਏ ਦਿੱਤੇ।
ਦੋ ਰੁਪਏ, ਦੋ ਰੁਪਏ ਬਹੁਤ ਵੱਡੀ ਗੱਲ ਸੀ, ਬਹੁਤ ਵੱਡੀ ਗੱਲ ਸੀ। ਪੰਜ ਪੰਜ ਰੁਪਏ ਦੇ ਲੋਕ ਕਹਿੰਦੇ ਕੋਈ ਦਿੰਦੇ, ਦਸ ਰੁਪਏ, ਪੰਜਾਹ ਦਿੰਦਾ ਕੋਈ ਵੱਡਾ ਤਕੜਾ ਜੈਲਦਾਰ ਕੋਈ ਬੰਦਾ ਨਾ। ਦੇ ਕੇ ਦੋ ਰੁਪਏ ਕਹਿੰਦਾ, ਮਾਣਕ ਸਾਹਿਬ ਮੇਰੇ ਕਦੇ ਸਪੀਕਰ ਦੀ ਮਸ਼ਹੂਰੀ ਕਰ ਦਿਓ। ਕਹਿੰਦਾ ਕਰਦਾ ਫਿਰ, ਕਹਿੰਦਾ ਠੀਕ ਹੈ। ਤੇ ਜਦੋਂ ਮਾਣਕ ਸਾਹਿਬ ਨੇ ਇੱਥੇ ਲਾਇਆ, ਲਾ ਕੇ ਹੇਕ ਲਈ, ਜੱਟਾ ਕਾਮਾ ਖਾਦੀ ਟਾਇਰ ਤੇ ਪੂਰਾ ਜ਼ੋਰ ਲਾਇਆ। ਹੁਣ ਗੱਲ ਹੈ ਕਚੀਚੀ ਦੀ ਗੱਲ ਫਿਰ ਉਹੀ ਉੱਥੇ ਆ ਗਈ ਨਾ। ਮਾਣਕ ਸਾਹਿਬ ਜੁਰਤੀ ਵਾਲੀ ਸੀ ਅੰਦਰ, ਔਰ ਜਾਨ ਹੀ ਵਾਲੀ ਸੀ ਉਹਨਾਂ ਦੀ, ਉਹ ਡੀਜ਼ਲ ਇੰਜਨ ਵਰਗੀ ਆਵਾਜ਼ ਸੀ ਉਹਨਾਂ ਦੀ ਹੈ, ਵਜੇ ਟੱਪ ਗਏ। ਤੇ ਜਦੋਂ ਲਾਇਆ ਤੇ ਮਾਣਕ ਸਾਹਿਬ ਕਹੇ, ਤੇਰਾ ਪੱਤਾ ਫਟ ਗਿਆ ਭਾਈ। ਕਹਿੰਦਾ ਮੈਨੂੰ ਤਾਂ ਲੱਗਦਾ ਜੈਤੋ ਮੰਡੀ ਤੋਂ ਲਿਆਂਦਾ ਸੀ ਤੇਰਾ ਹੈ। ਤਾਂ ਕਹਿਣ ਦਾ ਮਤਲਬ ਬਿਲਕੁਲ ਸੱਚਾਈ ਹੈ, ਮਾਣਕ ਸਾਹਿਬ ਦੀ ਆਵਾਜ਼ 'ਚ ਇੰਨਾ ਕੁ ਫੋਰਸ ਸੀਗਾ, ਪੱਤਾ ਫਟ ਗਿਆ।
ਬਾਤ ਹੈ। ਅੱਛਾ, ਉਹ ਮਸ਼ਹੂਰੀ ਆਇਆ ਸੀ ਮਸ਼ਹੂਰੀ ਕਰਾਉਣ।
ਆਮ ਤਕਰੀਬਨ ਦਿਖਦਾ ਆਪਣਾ ਆਹ ਤਾਰੀ ਜੈਤੋ ਵਾਲਾ, ਤੁਸੀਂ ਆਮ ਸੁਣਿਆ ਹੋਣਾ। ਉਹਦਾ ਕੀ ਸੀ, ਆਮ ਬਹੁਤ ਗੀਤਾ ਤੁਸੀਂ ਤਾਰੀ ਦਾ ਨਾਮ ਸੁਣਿਆ ਹੋਣਾ
ਜੀ।
ਹਾਂ।
ਉਹ ਗਾਣਾ ਲਿਖਦਾ ਸੀ। ਜਿੱਥੇ ਪ੍ਰੋਗਰਾਮ ਤੇ ਗਾ- ਜਾਣਾ ਉਹਨੇ, ਸਪੀਕਰ ਉਹਦਾ ਸਭ ਤੋਂ ਟੌਪ ਦਾ ਹੁੰਦਾ ਸੀ ਆਪਣੇ ਇਹ ਇਸ ਏਰੀਏ ਦੇ ਵਿੱਚ। ਉਹਨੇ ਇੱਕੋ ਹੀ ਗੱਲ ਕਹਿਣੀ, ਸਦੀਕ ਸਾਹਿਬ ਮੇਰਾ ਨਾਂ ਪਾ ਦਿਓ। ਸੇਵਾ ਪਾਣੀ ਕਰਨਾ ਬੰਦੇ ਨੂੰ ਵੀ ਉਹਨਾਂ ਦਾ, ਜਿਵੇਂ ਆਓ ਭਗਤ ਕਰਦੇ ਆਪਾਂ, ਮਾਣਕ ਸਾਹਿਬ ਦੀ ਕਰਨੀ, ਦੀਦਾਰ ਸੰਧੂ ਦੀ ਕਰਨੀ, ਜੋ ਵੀ ਯਾਨੀ ਵੀ ਹਰਚਰਨ ਗਰੇਵਾਲ, ਜੋ ਵੀ ਉਸ ਟਾਈਮ ਦੇ ਕਰਤਾਰ ਰਮਲਾ ਜੀ ਹਨਾ ਸਾਰੇ, ਤੇ ਤਾਂ ਹੀ ਉਹਦਾ ਨਾਂ ਪੈਂਦਾ ਸੀ। ਉਹ ਸਪੀਕਰ ਉਹਦਾ ਬੜਾ ਕਾਮਯਾਬ ਹੁੰਦਾ ਸੀ। ਉਹ ਸਪੀਕਰ ਉਸ ਟਾਈਮ ਬਹੁਤ ਵੱਡੀ ਗੱਲ ਸੀ। ਲੋਕਾਂ ਪਿੰਡਾਂ ਸਪੀਕਰ ਲਾਉਂਦੇ, ਸਪੀਕਰ ਹੀ ਮਨੋਰੰਜਨ ਦਾ ਸਾਧਨ ਸੀਗਾ। ਤੇ ਸਪੀਕਰ ਵਾਲੇ ਦੀ ਹੁਣ ਮੈਂ ਕੀ ਕਹਾਂ ਵੀ ਅੱਜ ਕੱਲ੍ਹ ਤਾਂ ਕੰਬਾਈਨ ਵਾਲੇ ਦੀ ਟੌਰ ਉਨੀ ਨਹੀਂ ਝੋਨੇ ਦੇ ਸੀਜ਼ਨ ਵਿੱਚ ਜਿੰਨੀ ਉਦੋਂ ਸਪੀਕਰ ਵਾਲੇ ਦੀ ਹੁੰਦੀ।
ਉਹਦੀ ਸਪੀਕਰ ਵਾਲੇ ਦੀ ਹੁੰਦੀ।
ਬਿਲਕੁਲ
ਹੂੰ।
ਹੂੰ,
ਅੱਛਾ ਮਾਨ, ਇੱਕ ਚੀਜ਼ ਦੱਸਿਓ, ਜਿਵੇਂ ਹੁਣ ਕਿਉਂਕਿ ਮੈਂ ਕਿਤੇ ਸੁਣ ਰਿਹਾ ਸੀ ਮਾਣਕ ਸਾਹਿਬ ਨੂੰ ਕਹਿੰਦੇ ਜਿਵੇਂ ਕੋਈ ਵਾਰੀ ਕੋਈ ਪੀਤੀ ਪੂਤੀ ਵਾਲਾ ਵਿਆਹ ਦੇ ਵਿੱਚ ਤੰਗ ਤੁੰਗ ਕਰ ਕਰਨ ਲੱਗ ਜਾਂਦੇ, ਕਹਿੰਦੇ ਟਿਕਾਉਣ ਦੀ ਬੜੀ ਜਾਂਚ ਹੁੰਦੀ ਸੀ, ਤਾਂ ਤੋਂ ਹੀ ਟਿਕਾ ਦਿੰਦੇ ਹੁੰਦੇ ਸੀ।
ਇਹ ਤਾਂ ਆਮ ਹੀ ਹੋਇਆ। ਜਦੋਂ ਕਈ ਇੱਕ ਵਾਰੀ ਮੈਨੂੰ ਯਾਦ ਹੈ, ਮਾਣਕ ਸਾਹਿਬ ਨੇ ਵਾਰ ਬਾਬਾ ਬੰਦਾ ਬਹਾਦਰ ਲਾਈ,
ਠੀਕ ਹੈ ਜੀ।
ਇੱਕ ਖਾਲਸਾ ਬੰਦਾ ਖੜਾ ਹੋ ਕੇ ਨੱਚਣ ਲੱਗ ਗਿਆ। ਹੋ ਸਕਦਾ ਕੋਈ ਨਸ਼ਾ ਪੱਤਾ ਕੀਤਾ ਹੋਵੇ ਕਿ ਕੋਈ ਸੀਗਾ। ਤੇ ਮਾਣਕ ਸਾਹਿਬ ਨੂੰ ਕਹਿੰਦੇ ਵੀ ਪਹਿਲਾਂ ਤਾਂ ਮਾਣਕ ਸਾਹਿਬ ਨੇ ਉਹਨੂੰ ਰੋਕਿਆ, ਨਹੀਂ ਰੁਕਿਆ, ਰੁਕਣ ਤੋਂ ਚਲੋ ਨਹੀਂ ਰੁਕਿਆ। ਜਦੋਂ ਮਾਣਕ ਸਾਹਿਬ ਵਾਰ ਬਾਬਾ ਬੰਦਾ ਬਹਾਦਰ ਸਾਰੀ ਗਾ ਕੇ ਆ ਗਏ, ਹਟ ਗਏ, ਉਹਨੂੰ ਕਹਿੰਦੇ ਖਾਲਸਾ ਜੀ ਆਓ ਉਰੇ। ਉਹਨੂੰ ਕਹਿੰਦਾ ਪਤੰਦਰਾ ਮੈਂ ਤਾਂ ਗਵਈਆ, ਤੂੰ ਦਸਵੇਂ ਪਾਤਸ਼ਾਹ ਸਿੰਘ ਹੋ ਕੇ ਮੇਰੇ ਮੂਹਰੇ ਕਿਉਂ ਨੱਚੀ ਜਾਂਦਾ? ਤੂੰ ਰੜੇ ਮੈਦਾਨ ਨੱਚ, ਤੂੰ ਗੁਰੂ ਦੀ ਆਗਿਆ 'ਚ ਨੱਚ, ਮੇਰੇ ਮੂਹਰੇ ਕਿਉਂ ਨੱਚਦਾ? ਕਹਿਣ ਦਾ ਮਤਲਬ ਮਾਣਕ ਸਾਹਿਬ ਦੇ ਇਹੋ ਜਿਹੇ ਵੀ ਬਲ ਖਿਆਲਾਤ ਸੀਗੇ ਵੀ ਸਿੰਘ ਨੱਚੇ ਤਾਂ ਰੜੇ ਮੈਦਾਨ ਨੱਚੇ, ਮੇਰੇ ਇੱਕ ਗਵਈਏ ਮੂਹਰੇ ਨਾ ਨੱਚੇ। ਆਹ ਗੱਲਾਂ ਵੀ ਸੀਗੀਆਂ ਮਾਣਕ ਸਾਹਿਬ ਦੇ ਵਿੱਚ।
ਬੜੀ ਖੂਬਸੂਰਤੀ ਸੀ।
ਮਾਣਕ ਸਾਹਿਬ ਨੇ ਦੇਖੋ ਜੇ ਆਪਾਂ ਗੱਲ ਕਰੀਏ ਮੀਰ ਆਲਮ ਪਰਿਵਾਰ ਦੇ ਵਿੱਚ ਪੈਦਾ ਹੋ ਕੇ, ਨਹੀਂ ਬੰਦਾ ਕਹਿੰਦਾ ਵੀ ਆਪਾਂ ਆਪਦੇ ਜੋ ਜਿਹਨੂੰ ਮੰਨਦੇ ਆਏ ਢੋਲ ਵਜਾ ਕੇ ਹਨਾ ਵੀ ਆਪਾਂ ਉਹਨਾਂ ਦੇ ਗੀਤ ਗਾਈਏ, ਪਰ ਜਿੱਥੋਂ ਕਿ ਮੇਰਾ ਮੰਨਣਾ ਜੇ ਆਪਾਂ ਸਾਰੀਆਂ ਕੈਸਟਾਂ ਚੱਕੀਏ, ਕੁਲਦੀਪ ਮਾਣਕ ਜੀ ਨੇ ਸਿੱਖ ਇਤਿਹਾਸ ਸਭ ਤੋਂ ਜ਼ਿਆਦਾ ਗਾਇਆ।
ਹੂੰ।
ਪਰ ਮੀਰ ਆਲਮਾਂ ਦਾ ਸੰਬੰਧ ਵੀ ਤਾਂ ਸਿੱਖ ਇਤਿਹਾਸ ਨਾਲ ਬਹੁਤ ਡੂੰਘਾ ਹੈ।
ਨਹੀਂ ਬਾਕੀ ਦਾ ਵੀ ਹੈਗਾ, ਮੀਰ ਆਲਮ ਕਿਹੜਾ ਨਹੀਂ ਗਾਉਂਦਾ, ਕਿੰਨੇ ਕਿੰਨੇ ਗਾਉਂਦੇ ਆ, ਤੇ ਪਰ ਉਹਨਾਂ ਨੇ ਕਿੰਨਾ ਗਾਇਆ ਉਹਨੇ। ਮਾਣਕ ਸਾਹਿਬ ਤਾਂ ਮੈਂ ਇੱਕ ਵਾਰੀ ਮੇਰੀ ਯਾਦ ਹੈ ਕਿਰਾ ਲੁਧਿਆਣਾ ਗਏ ਤੇ ਉਹਨਾਂ ਦੇ ਘਰ ਪ੍ਰਕਾਸ਼ ਹੁੰਦਾ ਸੀ ਉਸ ਟਾਈਮ ਉੱਪਰ ਸਭ ਦੇ ਉੱਪਰ ਚੁਬਾਰੇ ਦੇ ਵਿੱਚ।
ਠੀਕ ਹੈ।
ਉਦੋਂ ਬਾਅਦ ਤਾਂ ਸ਼ਾਇਦ ਉਹਨਾਂ ਨੇ ਕੋਈ ਅੱਗੇ ਪਿੱਛੇ ਕਰਤਾ ਆਪਣਾ, ਜਿੱਥੋਂ ਦੇਹ ਆਈ ਸੀ ਪ੍ਰਮਾਤਮਾ ਦੀ, ਗੁਰਦੁਆਰਾ ਸਾਹਿਬ ਵਾਪਸ ਕਰਤੀ ਹੋਵੇ, ਉਸ ਟਾਈਮ ਉਹਨਾਂ ਦੇ ਘਰ ਹੁੰਦੀ ਸੀ। ਦੇਖੋ ਸ਼ਾਹ ਉਹਨਾਂ ਦਾ ਕਿੰਨਾ ਸੀ ਸਿੱਖੀ ਪ੍ਰਤੀ। ਬਿਲਕੁਲ
ਜਿਵੇਂ ਤੁਸੀਂ ਵੀ ਗੱਲ ਕਰੀ ਆ ਕਿ ਮਾਣਕ ਸਾਹਿਬ ਵਰਗਾ ਨਾ ਕੋਈ ਹੋਇਆ ਨਾ ਕਿਸੇ ਨੇ ਹੋਣਾ, ਠੀਕ ਆ, ਉਹਨਾਂ ਦੇ ਸੁਪੁੱਤਰ ਸੀ। ਤੁਹਾਡੇ ਨਾਲ ਵੀ ਗੱਲਾਂ ਬਾਤਾਂ ਕਰਦੇ ਹੋਣਗੇ, ਸੁਪੁੱਤਰ ਨੂੰ ਲੈ ਕੇ ਤਾਂ ਬੜੇ ਸੁਪਨੇ ਹੋਣਗੇ ਯਾਰ ਇਹ ਵੀ ਇਦਾਂ ਹੀ ਗਾਵੇ।
ਮੈਂ ਦੱਸਦਾ ਜੀ, ਮੇਰੀ ਮੈਂ ਓਪੇਰੇ ਵੀ ਕਾਫੀ ਲਿਖੇ ਆ। ਮਾਣਕ ਸਾਹਿਬ ਨੂੰ ਓਪੇਰੇ ਸਟਾਰਟ ਕਰਾਉਣ ਵਾਲਾ ਮੈਂ ਬੰਦਾ ਸਭ ਤੋਂ ਪਹਿਲਾਂ ਕਿ ਵੀਰ ਹੁੰਦੇ ਰੱਬ ਵਰਗੇ ਮੇਰੇ, ਮੈਂ ਤਾਂ ਆਪਦੇ ਪਰਿਵਾਰ ਦੇ ਗਾਣੇ ਲਿਖੇ। ਸਭ ਤੋਂ ਪਹਿਲਾਂ ਮੈਂ ਗੱਲ ਕਰਾਂ, ਸਿਸਟਰ ਦਾ ਵਿਆਹ ਹੋਇਆ ਤਾਂ ਛਿਆਸੀ ਦੇ ਵਿੱਚ ਮਾਣਕ ਸਾਹਿਬ ਆਏ।
ਜੀ ਹੂੰ।
ਮਾਣਕ ਸਾਹਿਬ ਨੇ ਮੈਨੂੰ ਇੰਨੇ ਕਿਹਾ, ਅਲਬੇਲ ਕੋਈ ਇਦਾਂ ਦਾ ਮਾਹੌਲ ਲਿਖ ਯਾਰ।
ਠੀਕ ਹੈ ਨਾ? ਤਾਂ ਵੀਰ ਹੁੰਦੇ ਰੱਬ ਵਰਗੇ ਲਿਖ ਲਿਖਿਆ ਓਪੇਰਾ ਸੀ। ਉਦੋਂ ਬਾਅਦ ਇਹ ਭੈਣ ਭਰਾ ਦਾ ਹੋ ਗਿਆ, ਬੜਾ ਪ੍ਰਵਾਨ ਕੀਤਾ ਲੋਕਾਂ ਨੇ, ਤੁਸੀਂ ਸੁਣ ਕੇ ਦੇਖੋ, ਸ਼ਾਇਦ ਸੁਣੇ ਹੋਣਾ।
ਹੂੰ ਜੀ ਜੀ
ਬਿਲਕੁਲ ਬਿਲਕੁਲ ਜੀ।
ਉਦੋਂ ਬਾਅਦ ਮਾਣਕ ਸਾਹਿਬ ਮੈਨੂੰ ਕਹਿੰਦੇ ਕੋਈ ਪਿਓ ਪੁੱਤ ਦਾ ਹੋਵੇ, ਜਦੋਂ ਯੁੱਧਵੀਰ ਜਵਾਨ ਹੋ ਗਿਆ, ਇੱਕ ਆਪਣੀ ਕਹਾਵਤ ਹੈ ਵੀ ਬੱਚੇ ਦਾ ਪੈਰ ਜਦੋਂ ਪਿਓ ਦੀ ਜੁੱਤੀ 'ਚ ਪੈਣ ਲੱਗੇ, ਉਦੋਂ ਪਿਓ ਪੁੱਤ ਨਾਲੋਂ ਵੱਧ ਉਹ ਦੋਸਤ ਹੋ ਜਾਂਦੇ ਆ।
ਹੂੰ
ਫਿਰ ਉਦੋਂ ਮੈਂ ਲਿਖਿਆ ਪਿਓ ਪੁੱਤ ਦੀ ਯਾਰੀ। ਉਦੋਂ ਯੁੱਧਵੀਰ ਗਾਉਣ ਵੀ ਨਹੀਂ ਲੱਗਿਆ ਸੀਗਾ, ਤੇ ਉਹਨਾਂ ਨੂੰ ਇਹ ਸੀ ਵੀ ਮੈਂ ਆਪਦੇ ਬੱਚੇ ਨੂੰ ਲਾਂਚ ਕਰਨਾ। ਉਦੋਂ ਬਾਅਦ ਬੱਚਾ ਉਹਦਾ ਲਾਂਚ ਹੋਇਆ ਤੇ ਦੇਖੋ ਕਿਹੜੇ ਮੁਕਾਮ ਤੱਕ ਪਹੁੰਚ ਗਿਆ। ਪਰ ਕਈ ਵਿਧੀ ਦੇ ਵਿਧਾਨ ਹੁੰਦੇ ਨੇ, ਹਾਂ, ਉਹ ਸਾਨੂੰ ਨਹੀਂ ਪਤਾ ਹੁੰਦਾ ਉਹ
ਉੱਤੇ।
ਹੂੰ ਪਰ ਉਹ ਚੀਜ਼ ਨੇ ਗਹਿਰੀ ਚੋਟ ਲਾਈ ਹੋਣੀ ਹੈ ਜਦੋਂ ਮਤਲਬ ਉਹਦਾ ਹੁੰਦਾ ਇਹਦਾ।
ਪਰਮਾਤਮਾ ਨੂੰ ਕੀ ਮਨਜ਼ੂਰ ਹੁੰਦਾ। ਅਸਲ ਗੱਲ ਦੱਸਾਂ ਕੀ ਹੈ ਜੀ, ਐਡਾ ਵੱਡਾ ਗਵੱਈਆ, ਗਵੱਈਏ ਚੋਂ ਗਵੱਈਆ ਉਪਜਣਾ, ਤੇ ਖਾਸ ਕਰਕੇ ਜਿਹੜੀ ਔਲਾਦ ਹੁੰਦੀ ਸਭ ਤੋਂ ਵੱਡਾ ਸਰਮਾਇਆ ਹੁੰਦਾ ਬੰਦੇ ਦਾ। ਜੇ ਔਲਾਦ ਤੇ ਸੱਟ ਵੱਜਦੀ ਹੈ ਤੇ ਬੰਦੇ ਦਾ ਪਹਿਲਾਂ ਸੱਟ ਵੱਜਦੀ ਹੈ, ਤੇ ਮਾਣਕ ਸਾਹਿਬ ਨੂੰ ਚੀਜ਼ ਲੈ ਕੇ ਬਹਿ ਗਈ।
ਅਖੀਰਲੇ ਸਮੇਂ ਦੇ ਵਿੱਚ ਮਤਲਬ ਉਹਦਾ ਕਿਵੇਂ ਦਾ ਰਿਹਾ ਮਾਣਕ ਸਾਹਿਬ ਦਾ?
ਡੈਥ ਤੋਂ ਪਹਿਲਾਂ ਗੱਲ ਸੀ ਕਿ ਮਾਣਕ ਸਾਹਿਬ ਜ਼ਿਆਦਾ ਬਿਮਾਰ ਰਹਿਣ ਲੱਗ ਗਏ ਸੀ ਸਰੀਰਕ ਤੌਰ ਤੇ, ਜਾਨ ਵੀ ਘਟ ਗਈ ਸੀ। ਤੁਸੀਂ ਆਮ ਦੇਖਿਆ ਹੋਣਾ ਜਦੋਂ ਮਾਣਕ ਸਾਹਿਬ ਐਂਡ ਤੇ ਗਾਉਂਦੇ ਹੁੰਦੇ ਸੀ, ਉਹ ਵਾਰ ਬਾਬਾ ਬੰਦਾ ਦਰ ਗਾਈ ਨਹੀਂ ਜਾਂਦੀ ਸੀ ਉਹਨਾਂ ਤੋਂ। ਉਹਨਾਂ ਦੇ ਅੰਦਰ ਉਹ ਜਜ਼ਬਾ ਉਹਨਾਂ ਹੁੰਦਾ, ਜਾਨ ਹੀ ਨਹੀਂ ਹੁੰਦੀ ਸੀ। ਜਿਵੇਂ ਮਾਣਕ ਸਾਹਿਬ ਪਹਿਲਾਂ ਬੈਗ ਪਾੜ ਦਿੰਦੇ ਕਿਸੇ ਵੇਲੇ।
ਹੂੰ
ਤਾਂ ਇੱਕ ਤਾਂ ਉਮਰ ਤੌਰ ਤੇ ਇਦਾਂ ਹੋ ਗਿਆ ਸੀ। ਇੱਕ ਜਿਹੜੀ ਸੱਟ ਹੁੰਦੀ ਹੈ ਨਾ ਜੀ, ਮੇਰੇ ਸਾਹ ਨਾਲ ਤਾਂ ਮਾਣਕ ਸਾਹਿਬ ਗੱਲਾਂ ਕਰ ਵੀ ਲੈਂਦੇ ਸੀਗੇ, ਜਿਹੜੀ ਸੱਟ ਹੁੰਦੀ ਹੈ ਪਰਿਵਾਰਕ ਤੌਰ ਤੇ ਬੰਦੇ ਦੇ ਵੱਜਦੀ ਹੈ, ਹੌਲੀ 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 ਮਾਣਕ ਸਾਹਿਬ ਉਹ ਦਿਨਾਂ 'ਚ ਆ ਕੇ ਨਾ ਥੋੜੇ ਨਰਵਸ ਸੀਗੇ। ਕੁਛ ਉਹਨਾਂ ਨੂੰ ਆਪ ਦਾ ਵਿਸ਼ਵਾਸ ਸੀਗਾ ਵੀ ਯਾਰ ਮੈਂ ਦਾਰੂ ਪੀਂਦਾ ਸੀ ਜਾਂ ਐ ਜਾਂ ਐ ਹੁੰਦਾ ਬੰਦੇ ਨੂੰ, ਜੋ ਬੰਦਾ ਲਾਸਟ ਉਮਰ 'ਚ ਆਉਂਦਾ ਨਾ, ਜੇ ਕੋਈ ਉਹ 'ਚ ਕਮੀ ਪੇਸ਼ੀ ਰਹਿੰਦੀ ਹੈ ਤਾਂ ਉਦੋਂ ਮੈਨੂੰ ਗੱਲ ਕਰਦੇ ਸੀ ਯਾਰ ਦਾਰੂ ਮੈਂ ਛੱਡ ਤਾਂ ਦੇਵਾਂ, ਹੁਣ ਤਾਂ ਛੱਡੀ ਨਹੀਂ ਜਾਂਦੀ, ਹੁਣ ਮੇਰੇ 'ਚ ਜੇ ਮੈਂ ਗਾਉਣਾ ਮੈਥੋਂ ਇਹ ਤੋਂ ਬਿਨਾਂ ਗਾਇਆ ਨਹੀਂ ਜਾਂਦਾ, ਜੇ ਮੈਂ ਨਾ ਪੀਵਾਂ ਤਾਂ ਮੈਨੂੰ ਹਰ ਵੇਲੇ ਉਦਾਸੀ ਜਿਹੀ ਲੱਗੀ ਰਹਿੰਦੀ ਹੈ, ਮੈਨੂੰ ਇਹ ਲੱਗਦਾ ਹੋ ਕੀ ਗਿਆ।
ਜੀ ਹੂੰ।
ਇਹ ਗੱਲਾਂ ਅਹਿਸਾਸ ਕਰਦੇ ਸੀ ਮਾਣਕ ਸਾਹਿਬ ਐਂਡ ਤੇ ਆ।